ਭੈਣ ਭਰਾ ਦਾ ਰਿਸ਼ਤਾ ਸਭ ਤੋਂ ਅਨਮੋਲ ਤੇ ਪਵਿੱਤਰ ਹੁੰਦਾ ਹੈ। ਇਹ ਕਦੇ ਵੀ ਫਿੱਕਾ ਨਹੀਂ ਪੈਂਦਾ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਇਹ ਭੈਣ ਭਰਾ ਨੂੰ, ਜੋ ਬਿਰਧ ਹੋ ਚੁੱਕੇ ਨੇ, ਪਰ ਇਹਨਾਂ ਦਾ ਪਿਆਰ ਨਹੀਂ ਘਟਿਆ। ਉਮਰ ਦੇ ਨਾਲ ਨਾਲ ਇਹਨਾਂ ਦਾ ਪਿਆਰ ਹੋਰ ਵੀ ਗੂੜ੍ਹਾ ਹੋ ਗਿਆ ਹੈ। ਵੀਰ ਭੈਣਾਂ ਦੀ ਜਿੰਦ ਜਾਨ ਹੁੰਦੇ ਆ। ਮੁਸੀਬਤ ਵੇਲੇ ਭੈਣਾਂ ਨਾਲ ਵੀਰ ਹੀ ਖੜ੍ਹਦੇ ਨੇ। ਮਾਂ-ਬਾਪ ਤੋਂ ਬਾਅਦ ਇੱਕ ਭਰਾ ਹੀ ਹੁੰਦੇ ਨੇ ਜਿਨ੍ਹਾਂ ਨਾਲ ਭੈਣਾਂ ਦੇ ਪੇਕੇ ਹੁੰਦੇ ਨੇ। ਤੁਹਾਡਾ ਇਹ ਵੀਡੀਓ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਮਾਂ ਪੁੱਤ ਇੱਕ ਦੂਜੇ ਤੋਂ ਦੂਰ ਨਹੀਂ ਰਹਿ ਸਕਦੇ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਇਹ ਵੀਰ ਨੂੰ, ਜੋ ਕਈ ਸਾਲਾਂ ਬਾਅਦ ਵਿਦੇਸ਼ ਤੋਂ ਘਰ ਵਾਪਸ ਆਇਆ ਹੈ ਤੇ ਆਪਣੀ ਮਾਂ ਨੂੰ ਮਿਲ ਕੇ ਉਸਦੇ ਪੈਰੀਂ ਡਿੱਗ ਜਾਂਦਾ ਹੈ ਤੇ ਦੇਖੋ ਰੋਣ ਲੱਗ ਜਾਂਦਾ ਹੈ। ਤੇ ਦੇਖੋ ਉਸਦੀ ਮਾਂ ਵੀ ਕਿੰਨਾ ਰੋ ਰਹੀ ਹੈ। ਮਾਵਾਂ ਦਿਲ ਤੇ ਪੱਥਰ ਰੱਖ ਕੇ ਆਪਣੇ ਬੱਚਿਆਂ ਨੂੰ ਵਿਦੇਸ਼ ਤੋਰਦੀਆਂ ਨੇ। ਕਿਸੇ ਦਾ ਦਿਲ ਨਹੀਂ ਕਰਦਾ ਆਪਣੇ ਬੱਚਿਆਂ ਤੋਂ ਦੂਰ ਰਹਿਣ ਨੂੰ। ਤੁਹਾਡਾ ਇਹ ਵੀਡੀਓ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।